ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਹਾਂ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਤੇ। ਅੱਜ ਆਪਾਂ ਤੁਹਾਡੇ ਵਾਸਤੇ ਨਵੇਂ ਚਾਰ ਨਗ ਲੈ ਕੇ ਆਏ ਆ, ਤਿੰਨ ਝੋਟੀਆਂ ਆ ਤੇ ਇੱਕ ਕਰਮ ਵਾਲਾ ਛੇ ਦੰਦ ਕੱਟਾ ਆ। ਤੇ ਐਡਰੈਸ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਨਗਰ ਆਪਣਾ ਢੋਟੀਆਂ, ਜ਼ਿਲ੍ਹਾ ਤਰਨਤਾਰਨ। ਤੇ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਇਦਾਂ ਹੀ ਆਪਾਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਹੁਤਾ ਟਾਈਮ ਨਾ ਲਾਉਂਦੇ ਹੋਏ ਕਰੀਏ ਵੀਡੀਓ ਨੂੰ ਸ਼ੁਰੂ ਤੇ ਆਓ ਕਰਦੇ ਹਾਂ ਭਾਊ ਨਾਲ ਗੱਲਬਾਤ ਤੇ ਕੱਲਾ ਕੱਲਾ ਨਗ ਤੁਹਾਨੂੰ ਵਿਖਾਵਾਂਗੇ ਤੇ ਆਪਣੀ ਨਰਖ ਪਰਖ ਕਰਕੇ ਡੰਗਰ ਸਾਰੇ ਇੱਥੋਂ ਲੈ ਕੇ ਜਾਓ।
ਸਤਿ ਸ਼੍ਰੀ ਅਕਾਲ ਭਾਊ ਜੀ। ਸਤਿ ਸ੍ਰੀ ਅਕਾਲ।
ਤੇ ਆਓ ਕਰਦੇ ਹਾਂ ਭਾਊ। ਹੋਰ ਠੀਕ ਠਾਕ ਜੀ?
ਸਭ ਠੀਕ ਠਾਕ।
ਠੀਕ ਠਾਕ ਚਾਹੀਦੇ ਭਾਊ ਜੀ। ਤੇ ਸਿਹਤਾਂ ਕਾਇਮ ਆ?
ਹਾਂ, ਠੀਕ ਠਾਕ, ਮਹਾਰਾਜ ਕਿਰਪਾ ਕਰੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਆਸ ਕਰਦਾ ਸਭ ਠੀਕ ਠਾਕ ਹੋਣਗੇ। ਜਿਹੜੇ ਬਾਹਰ ਬੈਠੇ ਭੈਣ ਭਰਾ, ਬੱਚੇ, ਬਜ਼ੁਰਗ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮਹਾਰਾਜ ਹਰ ਇੱਕ ਨੂੰ ਤੰਦਰੁਸਤੀ ਮਾਲਕ ਦੇਵੇ।
ਬਿਲਕੁਲ ਜੀ, ਗੁਰੂ ਰਾਮਦਾਸ ਮਿਹਰ ਕਰੇ।
ਤੇ
ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਕਿ ਸ਼ੇਅਰ ਕਰਿਓ, ਲੋੜਵੰਦ ਹਰ ਇੱਕ ਦੇ ਕੋਲ ਪਹੁੰਚ ਜੇ, ਕਿਉਂ ਕਈ ਵਾਰ ਲੋੜਵੰਦ ਦੇ ਕੋਲ ਪਹੁੰਚਦੀ ਨਹੀਂ।
ਬਿਲਕੁਲ ਬਿਲਕੁਲ।
ਸ਼ੇਅਰ ਮਾਲ ਤੇ ਆਂਦੇ ਹੁੰਦੇ ਚੁਟਕੀ 'ਚ ਵਿਕਿਆ ਤਦੇ ਤੇ ਬਣਾਉਣ ਡਏ ਆ।
ਤੇ ਭਾਊ ਜੀ ਵੇਖ ਗਿਆ ਮਾਲ? ਉਹ ਝੋਟੀ ਨੇ ਤੇ ਪੰਜਾਬ ਕਮਲਾ ਕਰਤਾ ਤੇ।
ਤੇ ਆਹੋ, ਆਪਾਂ ਤਿੰਨ ਪਾਈਆਂ ਉਹ ਵੇਗੀਆਂ ਵਾ ਤੇ ਤਦੇ ਤੇ ਆ ਬਣਾਉਣ ਡਏ ਆ ਮਾਲ। ਅੱਜ ਹੀ ਆਈਆਂ ਤਿੰਨ ਚਾਰ ਝੋਟੀਆਂ।
ਹਾਂਜੀ ਭਾਊ ਜੀ, ਹਾਂਜੀ, ਸਵੇਰ ਦੇ ਲੱਗੇ ਤਿਆਰ ਕਰਨ ਡਏ ਆ, ਬੜੀ ਮਿਹਨਤ ਲੱਗਦੀ ਆ ਤੇ ਇੱਕ ਸੈਕਿੰਡ ਹੀ ਲੱਗਦਾ ਵੀਡੀਓ ਲਾਈਕ ਕਰਨ ਤੇ ਤੇ ਚੈਨਲ ਸਬਸਕ੍ਰਾਈਬ ਕਰਨ।
ਤੇ ਹਾਂਜੀ ਹਾਂਜੀ ਹਾਂਜੀ। ਤੇ ਜਰੂਰੀ ਮੇਰੇ ਭੈਣ ਭਰਾ ਨਾਲ ਸ਼ੇਅਰ ਮਤਲਬ ਕਰਿਓ, ਇੱਕ ਦੂਜੇ ਦੇ ਕੋਲ ਗਾਂਹ ਵੀਡੀਓ ਪਹੁੰਚੇ ਤੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਮਤਲਬ ਇੱਥੋਂ ਤਾਈਂ ਆ।
ਬਿਲਕੁਲ ਬਿਲਕੁਲ
ਬਹੁਤ ਜ਼ਿਆਦਾ ਤੁਸੀਂ ਪਿਆਰ ਦਿੰਦੇ ਜੋ।
ਬਿਲਕੁਲ ਬਿਲਕੁਲ। ਕਰੀਏ ਸ਼ੁਰੂ ਭਾਊ ਜੀ?
ਹਾਂ, ਕਰੀਏ।
ਤੇ ਪਹਿਲੋਂ ਆਪਾਂ ਇਹੋ ਵਿਖਾ ਲੈਨੇ ਆ, ਜੱਟ ਹੀ ਵਿਖਾ ਲੈਨੇ, ਜੱਟੀਆਂ ਬਾਅਦ ਚ ਵਿਖਾਉਣੇ ਆ।
ਹਾਂਜੀ। ਆ ਇਹ ਜੱਟ ਕੀ ਚੱਕਰ ਆ ਵੀਰ ਜੀ, ਆਪਾਂ ਇਹ ਕੀ ਚੱਕਰ ਆ, ਆਪਾਂ ਤੇ ਲਿਆਂਦਾ ਵਾ ਮਤਲਬ ਕੀ ਨਾਮ ਆ ਸਰਪੰਚ ਕੋਲੋਂ।
ਹਾਂਜੀ
ਇਹ ਪਿੱਛੋਂ ਆਇਆ ਵਾ, ਮਤਲਬ ਉਹਨਾਂ ਦੇ ਭਰਾ ਕੋਲੋਂ ਲਾ ਲਓ ਜਾਂ ਭਤੀਏ ਕੋਲੋਂ ਲਾ ਲਓ। ਇਹ ਭਿੰਡਰਾਂ ਵਾਲੇ ਸੰਤ ਦੇ ਓੜਮੇ ਕੋੜਮੇ ਦੇ ਵਿੱਚੋਂ ਆਇਆ, ਉਹਨਾਂ ਦੇ ਭਤੀਏ ਕੋਲ, ਪਤਾ ਨਹੀਂ ਭਰਾ ਕੋਲ ਹੀ। ਇਹ ਉੱਥੋਂ ਸਰਪੰਚ ਨੇ ਲਿਆਂਦਾ ਸੀ ਤੇ ਗਾਂਹ ਸਰਪੰਚ ਕੋਲੋਂ ਆਪਾਂ ਲਿਆਂਦਾ ਵਾ।
ਬਿਲਕੁਲ ਬਿਲਕੁਲ। ਬਾਕੀ ਫੁੱਲ ਬੇਲ ਬੱਤਾ, ਇਹ ਨਹੀਂ ਵੀਡੀਓ ਆਪਾਂ ਦੂਜੇ ਚੈਨਲਾਂ ਨੂੰ ਜ਼ੂਮ ਕਰ ਕਰ ਬਣਾਉਣੀ ਆ, ਜੋ ਦਿਖੂਗਾ ਉਹ ਅੱਡੇ ਤੇ ਹੋਊਗਾ।
ਇਹ ਕੋਈ ਮਲਾਂਦੇ ਹੁੰਦੇ ਆ, ਕੋਈ ਜਾਣਾ ਚਾਹੂਗਾ ਤੇ ਜਿੱਥੋਂ ਮਤਲਬ ਗਿਆ ਵਾ, ਇਹ ਕੋਈ ਐਵੇਂ ਨਾ ਆਦੇ ਭਿੰਡਰਾਂ ਵਾਲੇ ਸੰਤ ਦਾ ਨਾਂ ਲੈਤਾ ਵਾ ਆਪਾਂ, ਮਤਲਬ ਕੀ ਚੱਕਰ ਆ, ਜਿੱਥੋਂ ਆਇਆ ਉਹ ਭਰਾ ਨੂੰ ਨਾਲ ਲੈ ਕੇ ਉੱਥੇ ਲੈ ਚੱਲਾਂਗੇ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ। ਕਈ ਨਾ ਬੰਦੇ ਨੂੰ ਹੁੰਦਾ ਨਾ ਐਵੇਂ ਨਾਂ ਲੈਤਾ, ਕਦੀ ਇੰਦਰਾ ਦਾ ਲੈਤਾ, ਕਦੀ ਭਿੰਡਰਾਂ ਦਾ ਲੈਤਾ, ਠੀਕ ਹੈ ਨਾ ਗੱਲ?
ਬਿਲਕੁਲ ਬਿਲਕੁਲ।
ਤੇ ਰੱਬ ਪਹੂ ਹੀ ਇਹੋ ਜਿਹੇ ਥਾਂ ਦਿੰਦਾ ਤੇ
ਟੇਢਾ ਕੱਟ, ਅੱਖਾਂ ਤੇ ਡੋਰੇ, ਚਾਰੇ ਪੈਰ ਚਿੱਟੇ।
ਮਤਲਬ ਗੱਲ ਗਾਂਹ ਵਾ ਤੇ ਆਂਦੇ ਹੁੰਦੇ ਆ, ਮਤਲਬ ਹਾਥੀ ਆ ਤੇ ਭਾਵੇਂ ਬੱਚਾ ਫੜੀ ਫਿਰੇ।
ਬਿਲਕੁਲ ਬਿਲਕੁਲ। ਤੇ ਨਲਾਂ ਦੇ ਉੱਪਰ ਵੀ ਨਿਸ਼ਾਨ ਆ, ਆ ਤੁਸੀਂ ਟੈਸਟੀਕਲ ਚੈੱਕ ਕਰ ਸਕਦੇ ਜੇ।
ਇਹਦੇ ਚੱਕਰ ਕੀ ਆ ਗੁਰਲਾਲ ਸਿਆਂ, ਜਿਹਨੇ ਬਰੀਡ ਤੇ ਕੰਮ ਕਰਨਾ ਨਾ, ਜਿਹਦੇ ਕੋਲ ਪੰਜ ਸੱਤ ਮੱਝਾਂ ਵਾ ਤੇ ਆਂਦੇ ਹੁੰਦੇ ਆ ਬਰੀਡ ਤੇ ਕੰਮ ਕਰਨਾ ਵਾ, ਉਹ ਮੇਰਾ ਵੀਰ ਹੱਥ ਪਾਇਓ, ਜਿਆਦੀ ਸੂਰਤ ਆ।
ਬਿਲਕੁਲ ਬਿਲਕੁਲ ਭਾਊ ਜੀ, ਬਿਲਕੁਲ। ਆਓ ਤੁਸੀਂ ਦੇਖ ਸਕਦੇ ਜੇ ਨਿਸ਼ਾਨ, ਟੈਸਟੀਕਲ ਵੀ ਤੁਸੀਂ ਚੈੱਕ ਕਰ ਸਕਦੇ ਜੇ ਮਗਰੋਂ।
ਕੁੜੀਏ ਆਂਦੇ ਹੁੰਦੇ ਵੇ, ਆਂਦੇ ਹੁੰਦੇ ਆ ਮੋਢੇ ਜਿੱਡਾ ਹੋਣੇ ਹੀ ਆ, ਸਾਢੇ ਪੰਜ ਪੌਣੇ ਛੇ ਫੁੱਟ।
ਬਿਲਕੁਲ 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 ਬਿਲਕੁਲ।
ਚਾਰੇ ਖੁਰ ਜਰਾਬਾਂ ਚੜੀਆਂ, ਜਾਣੀ ਕਿ ਕੀ ਨਾ ਵਾ ਸਿਫਤ ਕਰਨ ਨੂੰ, ਜਾਣੀ ਕਿ ਗਾਂਹ ਗੱਲ ਆ ਤੇ ਸਿਫਤ ਹੈ ਕਰਾਂ ਤੇਰੀ ਕੀ।
ਗਾਂ ਬਾਤਾਂ ਤੇ ਗਾਂ ਬਾਤਾਂ। ਬਿਲਕੁਲ ਬਿਲਕੁਲ
ਇੱਧਰ ਹੈ ਜਿਹੜੇ ਮਾਲੀਆਂ ਦੇ ਮੂੰਹ 'ਚ ਹੱਥ ਪਾਉਣੇ ਗੁਰਲਾਲ ਹੈ, ਇਹਦੇ ਸਿੰਗ ਮਾਰਨ ਤੇ ਉਹ ਮਨੇ ਨੂੰ ਭਾਵੇਂ ਬੱਚਾ ਫੜੀ ਫਿਰੇ, ਮਤਲਬ ਕੋਈ ਆਂਦੇ ਨੇ ਨਿਆਣਾ ਫੜੀ ਫਿਰੇ, ਜਿੱਥੇ ਮਰਜ਼ੀ ਵੇਖਣਾ ਫੇ ਅੱਖਾਂ ਵੇਖ।
ਬਿਲਕੁਲ ਬਿਲਕੁਲ ਭਾਊ ਜੀ, ਮੈਂ ਉਹੀ ਗੱਲ ਕਰਦਾ। ਗਾਂ ਬਾਤਾਂ ਭਾਊ ਜੀ,
ਸੁਣਾ ਗੱਲ,
ਗਾਂ ਬਾਤਾਂ ਭਾਊ ਜੀ,
ਗਾਂਹ ਖੇਡਾਂ ਓਏ ਆ ਜਾ ਆਇਆ, ਕਿਹੜੇ ਘਰ ਦਾ ਸ਼ਿੰਗਾਰ ਬਣਨਾ ਈ ਹੈ, ਇਹਨੂੰ ਆਂਦੇ ਹੀ ਮਾਲੀ।
ਗਾਂ ਬਾਤਾਂ, ਗਾਂ ਬਾਤਾਂ। ਬਿਲਕੁਲ ਭਾਊ ਜੀ, ਲੈ ਜਾਓ ਭਾਊ ਜੀ, ਲੈ ਜਾਓ।
ਆ ਜਾ ਓਏ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਬਾਕੀ ਨਵਾਉਣ ਲੱਗਿਆ ਜਿੱਥੇ ਮਰਜ਼ੀ ਹੱਥ ਫੇਰੀ ਜਾਓ, ਕੋਈ ਲੁਸ਼ੂ ਲੁਸ਼ੂ ਨਹੀਂ ਕਰਦਾ।
ਕੋਈ ਪਰਵਾਹ ਹੀ ਨਹੀਂ ਇਹਨੂੰ ਤੇ ਸਭ ਕੋਈ ਆਂਦੇ ਹੁੰਦੇ ਆਪਣਾ ਕਿਹੜਾ ਘਰ ਦਾ, ਆਪਣੇ ਕੋਲ ਤੇ ਦਿਹਾੜੀ ਡੰਗ ਹੀ ਆਇਆ ਤੇ ਤੂੰ ਸੋਚ ਇਸ ਤਰ੍ਹਾਂ ਹੀ ਮੂੰਹ ਜਦੋਂ ਮਰਜ਼ੀ ਫੜ ਲੈਣਾ, ਕੋਈ ਪਰਵਾਹ ਹੀ ਨਹੀਂ।
ਬਿਲਕੁਲ
ਇਹ ਤੂੰ ਸੋਚ ਗੱਲ ਬਸ ਓਏ, ਵਿਖਾ ਦੇ ਮੂੰਹ ਓਏ, ਵਿਖਾ ਦੇ ਮੂੰਹ ਹੈ, ਉਹ ਤੈਨੂੰ ਦੱਸੀ ਗੱਲ।
ਬਿਲਕੁਲ ਭਾਊ ਜੀ, ਬਿਲਕੁਲ। ਵੇਖੋ ਕਿੱਥੇ ਮੂੰਹ ਜਾਂਦਾ ਆ। ਛੇ ਛਿੱਗਾ ਜੇ, ਬਾਕੀ ਮੂੰਹ ਖੋਲ ਦੋ ਭਾਊ ਜੀ।
ਆ ਜਾ ਓਏ, ਵਿਖਾ ਮੂੰਹ ਓਏ, ਵਿਖਾ।
ਛੇ ਦੰਦ ਜੇ ਆ, ਤੁਸੀਂ ਚੈੱਕ ਕਰ ਸਕਦੇ ਛਿੱਗਾ ਜੇ।
ਸੁਣਾ ਗੱਲ ਆ
ਗਾਂ ਬਾਤਾਂ ਭਾਊ ਜੀ,
ਹੈ ਵੇ, ਰੱਬ ਨੇ ਸੂਰਤ ਸਿੰਘ ਵੇ।
ਮੈਂ ਨਾ ਗਾਂ ਬਾਤਾਂ ਤੇ ਨਗੀਨਾ ਆ ਮੁੰਦਰੀ।
ਸੁਣਾ ਗੱਲ। ਗੱਲ ਕਾਦੀ ਹੁਣ ਆਪਾਂ ਹੋਰ ਵੀ ਪਹੂ ਕੋ ਨਹੀਂ ਉਤਰਾਂ ਦੇ ਭਾਵੇਂ ਇਹਦੀ ਘੰਟਾ ਤਾਰੀਫ ਕਰੀ ਜਾਈ, ਉਹ ਵੀ ਥੋੜੀ ਆ।
ਬਿਲਕੁਲ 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 ਬਿਲਕੁਲ।
ਆ ਜਾ ਕਬਲੂ, ਆ ਜਾ ਆ ਜਾ, ਇੱਥੇ ਬੰਦ ਨਿਸ਼ਾਨ, ਇੱਥੇ ਕਰ ਦੇ ਨਿਸ਼ਾਨ।
ਬਹੁਤ ਸੋਹਣਾ ਸ਼ਾਨਦਾਰ ਜਾਨਵਰ ਆ। ਇੱਥੇ ਛਾਵੇਂ ਕਰ ਦਿਓ ਭਾਊ ਜੀ, ਛਾਵੇਂ ਕਰ ਦਿਓ।
ਉਥੋਂ ਸਰਪੰਚ ਲੈ ਕੇ ਆਇਆ ਸੀ ਤੇ ਆਪਾਂ ਤਾਂ ਸਰਪੰਚ ਦੇ ਕੋਲ ਹੁਣ ਆਂਦੇ ਦੇ ਦੇ ਕੱਟੇ ਦੋ ਤਿੰਨ ਪਲ ਗਏ ਸੀ ਤੇ ਉਹਦੇ ਕੋਲ ਬਰੀਡ ਬਣ ਗਈ ਸੀ ਤੇ ਉਹਨੇ ਆਹ ਜਿਹੜਾ ਮਰਜ਼ੀ ਲੈ ਜਾਓ, ਆਪਾਂ ਨੂੰ ਇਹੋ ਚੰਗਾ ਲੱਗਾ।
ਹਾਂਜੀ,
ਉਹ ਕਹਿੰਦਾ ਅਸੀਂ ਤਿੰਨਾਂ ਚੋਂ ਜਿਹੜਾ ਮਰਜ਼ੀ ਲੈ ਜਾਓ, ਪਰ ਆਪਾਂ ਨੂੰ ਇਹੋ ਸੋਹਣਾ ਲੱਗਾ।
ਬਿਲਕੁਲ ਬਿਲਕੁਲ ਭਾਊ ਜੀ, ਬਹੁਤ ਸੋਹਣਾ, ਬਹੁਤ ਸੋਹਣਾ। ਐਨੂੰ ਕਰ ਦਿਓ ਕੱਟ, ਵਿਖਾ ਦਈਏ ਤੇ ਆਪਾਂ ਇਹਦਾ ਮੁੱਲ ਵੀਡੀਓ ਦੇ ਐਂਡ 'ਚ ਦੱਸ ਦੇਣਾ, ਐਂਡ 'ਚ ਹੀ ਦੱਸਾਂਗੇ।
ਵੇ ਸੁਣਾ ਗੱਲ ਹੈ
ਵੇਲੋ ਮੈਂ ਵੀਡੀਓ ਦਾ ਮੁੱਲ ਪੁੱਛਣ ਡਿਆ ਤੇ ਭਾਊ ਜੀ ਉਹਦੀ ਸੂਰਤ ਹੀ ਖੁੱਭ ਗਏ ਆ।
ਹੈ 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 ਕਿ ਨਹੀਂ ਕੁੜੀ ਆ ਚੁੰਮੀਆਂ ਲੈਣ ਵਾਲਾ ਕਿ ਨਹੀਂ?
ਗਾਂ ਬਾਤਾਂ ਚਲੋ ਐਂਡ ਤੇ ਦੱਸਾਂਗੇ ਇਹਦਾ ਆਪਾਂ ਕੀ ਡਿਮਾਂਡ ਆ, ਕੀ ਮੁੱਲ ਆ।
ਇਹ
ਤੇ ਇਧਰੋਂ ਸ਼ੁਰੂ ਕਰਦੇ ਆ ਆਪਾਂ। ਇਧਰੋਂ ਆ ਛੇ ਦੰਦ ਦੀ ਝੋਟੀ ਆ ਗਈ ਆ, ਛੇ ਦੰਦ ਝੋਟੀ ਆ।
ਇਹ ਰੱਬ ਨੇ ਦਿੱਤੇ ਆ ਗੁਰਲਾਲ ਹਰਕਾ, ਸਿਫਤ ਮੈਂ ਕਰਾਂ ਕਿਹਦੀ ਕਿਹਦੀ।
ਬਿਲਕੁਲ ਬਿਲਕੁਲ। ਲੈ ਆਓ, ਖੋਲ ਲਿਓ ਭਾਊ ਜੀ ਝੋਟੀ ਵੀ। ਗਾਂ ਬਾਤਾਂ ਸੱਜਣੋ, ਟੇਢੇ ਕੱਟ ਚ, ਕਿਦੋਂ ਕੱਟ ਟੁੱਟਦਾ ਨਹੀਂ ਆ, ਐ ਟੇਢੇ ਕੱਟ ਚ ਅੱਖਾਂ ਦੇ ਐ ਡੋਰੇ ਪੈਂਦੇ ਆ ਕਰਮ ਵਾਲੀ ਦੇ।
ਬਸ ਓਏ ਬਸ ਬਸ ਕਮਲੋ ਬਸ, ਟੇਢੇ ਘਾਟ ਵਾਲਾ ਤੇ ਇੱਕ ਲੱਭਣਾ ਔਖਾ।
ਤੇ ਕੋਈ ਪੰਦਰਾਂ ਦਿਨ ਲੈ ਜੇ, ਵੀਹ ਦਿਨ ਲੈ ਜੇ। ਆ ਫੋਨ ਸਾਇਲੈਂਟ ਕਰ ਦਿਓ, ਆਵਾਜ਼ ਆਉਣੀ ਵਿੱਚ।
ਕੋਈ ਨੀ ਕੋਈ ਨੀ,
ਆ ਤੁਸੀਂ ਪਿੱਠ ਪੂੜਾ ਚੈੱਕ ਕਰ ਸਕਦੇ ਜੇ ਸੱਜਣੋ।
ਬਸ ਓਏ ਕਮਲੋ ਬਸ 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 ਬਸ।
ਝੂਮ ਝੂਮ ਤੁਰਦੀ ਆ ਕਰਮ ਵਾਲੀ, ਝੂਮ ਝੂਮ।
ਆ ਜਾ ਆ ਜਾ ਆ ਜਾ ਓਏ, ਆ ਜਾ ਆ ਜਾ ਓਏ, ਆ ਜਾ ਬਸ,
ਚਾਰੇ ਪੈਰਾਂ ਤੇ ਨਿਸ਼ਾਨੀਆਂ ਆ ਜੀ। ਦੂਜਾ ਸੂਆ ਆ ਕਰਮ ਵਾਲੀ ਦਾ, ਫੁੱਲ ਬਾਡੀ weight ਤੇ ਆ।
ਆ ਜਾ ਆ ਜਾ
ਲੈ ਆਓ ਭਾਊ ਜੀ।
ਆ ਜਾ ਆ ਜਾ ਆ ਜਾ ਆ ਜਾ ਬਸ ਓਏ ਬਸ ਬਸ।
ਇਹੋ ਜਿਹੇ ਭਾਊ ਜੀ ਨਗੀਨੇ ਲੱਭਣੇ ਸੌਖੀ ਜੀ ਗੱਲ ਆ ਕਿਤੇ।
ਕਿਉਂ ਮਾਰਦੀ ਗਈ ਛਾਲਾਂ?
ਆ ਗਾਂ ਬਾਤਾਂ।
ਇਹ ਮੇਰੇ ਹਿਸਾਬ ਚ ਕੋਈ ਮਤਲਬ ਪੰਦਰਾਂ ਅਠਾਰਾਂ ਦਿਨ ਖੜ ਸਕਦੀ ਆ, ਪੰਜੀ ਦਿਨ ਵੀ ਖੜ ਸਕਦੀ ਆ।
ਬਿਲਕੁਲ ਭਾਊ ਜੀ, ਬਿਲਕੁਲ। ਹਾਂਜੀ ਹਾਂਜੀ, ਖੜ ਸਕਦੀ ਆ।
ਕਿਉਂ ਆਪਾਂ ਅੱਜ ਦਸ ਦਿਨ ਆਖ ਕੇ ਦੇਈਏ, ਉਹ ਗੱਲ ਮਾੜੀ ਆ।
ਬਿਲਕੁਲ ਬਿਲਕੁਲ। ਆਪਾਂ ਇਹ ਆਨੇ ਆ ਕਿ ਵੱਧ ਤੋਂ ਵੱਧ ਮਹੀਨਾ ਲੈ ਲੂਗੀ।
ਘਰ ਵਾਲੇ ਤਾਂ ਆਪਾਂ ਨੂੰ ਜਾਣੀ ਕਿ ਘਰ ਵਾਲੇ ਤਾਂ ਆਪਾਂ ਨੂੰ ਪੰਦਰਾਂ ਦਿਨ ਆਖੀ ਆ, ਆਪਾਂ ਪੰਦਰਾਂ ਵੱਧ ਲਾਵਾਂਗੇ, ਤੁਸੀਂ ਮਹੀਨਾ ਸਮਝੋ।
ਹਾਂਜੀ, ਬਿਲਕੁਲ ਬਿਲਕੁਲ
ਮਹੀਨਾ ਖੜਦੀ ਤੇ ਨਹੀਂ, ਪਰ ਆਪਾਂ ਮਹੀਨਾ ਦਿੰਨੇ ਭੈਣ ਭਰਾਵਾਂ ਨੂੰ।
ਬਿਲਕੁਲ ਭਾਊ ਜੀ, ਬਿਲਕੁਲ, ਲੈ ਆਓ।
ਆ ਜਾ ਆ ਜਾ ਕਰ ਮਾਰ ਗਿਆ, ਆ ਜਾ ਆ ਜਾ ਆ ਜਾ ਆ ਜਾ। ਉਹ ਕਹਿੰਦੇ ਘਰੋਂ ਬਾਹਰ ਨਾ ਕੱਢਣ ਦੀ।
ਬਿਲਕੁਲ ਬਿਲਕੁਲ। ਚੱਲ ਪੁੱਤ ਏ, ਚੱਲ ਮੇਰਾ ਪੁੱਤ।
ਆ ਜਾ ਕਰਮਾ ਗਿਆ।
ਲਓ ਸੱਜਣੋ, ਇਹ ਦੂਜਾ ਨਗ ਆ। ਪਹਿਲੇ ਤੇ ਆਪਾਂ ਛੇ ਦੰਦ ਝੋਟਾ ਵਿਖਾਇਆ ਸੀ, ਛੇ ਦੰਦ ਹੀ ਇਹ ਦੂਜੇ ਸੂਏ ਝੋਟੀ ਆ। ਤੇ ਇਹਦੀ ਭਾਊ ਜੀ ਕੀ ਡਿਮਾਂਡ ਆ ਤੇ ਕੀ ਦੁੱਧ ਦਾਦਾ ਦੱਸਦੇ ਸੀ ਆਪਣਾ?
ਇਹ ਪਤਾ ਦੁੱਧ ਤੇ ਕੀ ਨਾਮ ਆ ਗੁਰਲਾਲ ਗਾੜੀ ਸੇਵਾ ਦੀ ਕਰਦੇ ਆ, ਕਈ ਜਹਾਜ਼ ਤੇ ਪਹਿਲਣ ਕੱਟੀ ਨੇ ਤੇਰਾਂ ਕਿਲੋ ਕੱਢਿਆ ਵਾ।
ਹਾਂਜੀ,
ਤੇ ਇਹ ਤੈਨੂੰ ਅੰਦ ਦੇ ਜਿੱਡਾ ਕੱਦ ਕਾਠ ਆ, ਇਹਨੇ ਕੋਈ ਗਿਆਰਾਂ ਬਾਰਾਂ ਦੇ ਭਰਿਆ ਹੀ ਹੋਣਾ।
ਬਿਲਕੁਲ ਭਾਊ ਜੀ, ਬਿਲਕੁਲ ਬਿਲਕੁਲ।
ਤੇ ਐਨਕਾਂ ਦੀ ਅੰਦ ਜੇ ਕੋਈ ਮਤਲਬ ਤੇਰਾਂ ਇੱਕ ਦੇ ਅੰਦਰ ਬਾਹਰ ਤੇ ਰਹਿਣ ਵਾਲੀ ਸੂਰਤ ਤੇ ਨਾ, ਬਾਕੀ ਆਪਾਂ ਆਪ ਦੀ ਸਮਝ ਲਾਵੇ ਭੈਣ ਭਰਾ।
ਤੇ ਕੀ ਆਪਣਾ ਮੁੱਲ ਦਾ?
ਮੋਲੇ ਦੇ ਅੰਦ ਦੀ ਆ ਮਤਲਬ ਕੋਈ ਪੈਸਾ ਨਹੀਂ ਹੋਈ ਸ਼ੈ ਲੱਭਦੀ ਨਹੀਂ ਗੁਰਲਾਲ। ਇਹ ਭਾਵੇਂ ਸਵਾ ਕਰੀਏ, ਇੱਕ ਵੀਹ ਕਰੀਏ, ਇਹ ਲੱਖ ਤੋਂ ਛੋਟ ਛੱਪਾ ਕਰ ਦਾਂਗੇ।
ਹਾਂਜੀ, ਠੀਕ ਆ ਭਾਊ ਜੀ, ਠੀਕ ਆ।
ਹਾਂ ਨਾ ਗੁਰਲਾਲ, ਪਚਾਨਵੇਂ ਹਜ਼ਾਰ ਦੀ ਦੇਵਾਂਗੇ,
ਹਾਂਜੀ, ਲਓ ਸੱਜਣੋ, ਲੁੱਟ ਲਓ ਮੇਲਾ, ਪਚਾਨਵੇਂ ਹਜ਼ਾਰ ਦੀ ਯੈਸ ਨੋ
ਪਚਾਨਵੇਂ ਹਜ਼ਾਰ ਦੀ ਦੇਵਾਂਗੇ। ਇੱਕ ਮਹੀਨਾ ਥਾਮ ਕੇ ਡੇਢ ਲੱਖ ਦੀ ਕੱਟੀ ਆ।
ਹੈਗੀ ਆ ਭਾਊ ਜੀ, ਹੈਗੀ ਆ।
ਹਾਂ, ਡੇਢ ਲੱਖ ਦੀ।
ਤੇ ਅੱਜ ਤੇ ਰੱਬ ਨੇ ਵੀ ਬਹੁਤ ਗਰਮੀ ਕੀਤੀ ਆ, ਪਰ ਫਿਰ ਵੀ ਆਪਾਂ ਬਿਲਕੁਲ ਬਿਲਕੁਲ।
ਹਾਂ, ਗਰਮੀ ਦਾ ਕਰਕੇ ਮੁੱਲ ਮਿੰਟੋ ਮਿੰਟੀ ਮੈਂ ਆਂਦੇ ਮਾਰਿਆ ਚੁੱਪਾ ਸਰੋਵਰ ਤੇ
ਲੈ ਆਓ ਭਾਊ ਜੀ, ਆ ਵੀ ਦੂਜਾ ਸੂਆ, ਇਹ ਵੀ ਨੀਲੀ ਜੀ ਆ ਗਈ ਜੇ ਸੱਜਣੋ, ਨੀਲੀਆਂ ਨੀਲੀਆਂ ਹੀ ਕਰਤੀਆਂ ਅੱਜ।
ਇਹਨੂੰ ਹੋ ਗਿਆ ਜੋ ਦੋ ਕੁ ਦਿਨ ਸੂਈ ਨੂੰ ਇਹਨੂੰ ਹੋ ਗਏ ਜੋ, ਪਤਾ ਨਹੀਂ ਦੋ ਹੋ ਗਏ ਤੇ ਪਤਾ ਨਹੀਂ ਤਿੰਨ ਹੋ ਗਏ ਜੋ।
ਆ ਇੱਥੇ ਹੀ ਆ, ਮਤਲਬ ਤਿੰਨ ਚਾਰ ਦਿਨ ਹੀ ਸੂਈ ਨੂੰ ਹੋਏ ਆ।
ਇੱਧਰ ਵੇਖ ਸੁਣਾ ਗੱਲ,
ਗਾਂ ਬਾਤਾਂ ਭਾਊ ਜੀ, ਗਾਂ ਬਾਤਾਂ,
ਮਾਲੀ ਸਮੇਤ ਹੀ ਵੇਖ ਐਰਕਾਂ ਦੀ, ਇਹ ਰੱਬ ਨੇ ਦਿੱਤਾ ਕੀ ਸੀਜਨ ਆ, ਵੇਖ ਤੇ ਹੀ ਹੈ।
ਗਾਂ ਬਾਤਾਂ। ਲੈ ਲੈ,
ਆ ਜਾ ਨੀ ਕਮਲੋ,
ਪਤਲੀ ਚਮੜੀ 'ਚ, ਫੁੱਲ ਬਾਡੀ weight ਦੇ ਵਿੱਚ।
ਮੈਂ ਨਾ ਭਾਵੇਂ ਮੋਟੀ ਆਖਦੀ ਤਾਂ ਵੀ ਨਿਕਲੀ ਦੀਆਂ ਪਤਲੀ ਦੇ ਬੜੇ ਫੁੱਲ ਆ।
ਮੈਂ ਨਾ ਗਾਂ ਬਾਤਾਂ ਭਾਊ ਜੀ, ਗਾਂ ਬਾਤਾਂ। ਤੀੜੀ ਦੇ ਪਾਵਿਆਂ ਵਾਂਗੂ ਥਣ ਲੱਗੇ ਆ ਸੱਜਣੋ, ਚੱਡੇ ਤੇ ਬਹਿਣੀ ਬਾਈ ਦੇ ਨਿਸ਼ਾਨ ਆ, ਚਾਰੇ ਪੈਰਾਂ ਤੇ ਨਿਸ਼ਾਨ ਆ।
ਕੋਈ ਵਪਾਰੀ
ਤੇ ਫੇਸ ਕੁਆਲਿਟੀ ਤੇ ਮੈਂ ਤੁਹਾਨੂੰ ਵਿਖਾ ਹੀ ਦਿੱਤੀ ਆ। ਤੇ ਧਾਰਾਂ ਆਪਾਂ ਮਰਾ ਦੇਣੀਆਂ ਆ। ਤੇ ਭਾਊ ਜੀ ਦੁੱਧ?
ਪਤਲੀ ਦੀ ਹਰ ਇੱਕ ਆਂਦਾ ਵੇਖ ਮੋਟੀ ਚਮੜੀ ਆ। ਕੋਈ ਵਪਾਰੀ ਉਹ ਵੀ ਚਾਹੀਦਾ ਮੋਟੀ ਆਖੇ ਵੇਖ ਮੋਟੀ ਚਮੜੀ। ਆਹੋ, ਕੋਈ ਵਪਾਰੀ ਇਹੋ ਜਿਹਾ ਵੀ ਚਾਹੀਦਾ ਪਤਲੀ ਤੇ ਹਰ ਇੱਕ ਆਖ ਦਿੰਦੇ ਆ।
ਹਾਂ, ਬਿਲਕੁਲ ਬਿਲਕੁਲ।
ਏ ਅੱਛਾ ਸੁਣਾ ਗੱਲ,
ਗਾਂ ਬਾਤਾਂ ਸੱਜਣੋ, ਜਿਉਂਦੀ ਰਵੇ ਕਰਮ ਵਾਲੀ,
ਕੋਈ ਉਹ ਨਾ ਮੱਝ ਹੋਊ ਜਿਹੜੀ ਬੁੱਢੇ ਤੋਂ ਨਾ ਫੜੀ ਜਾਊਗੀ।
ਪੱਕੀ ਗੱਲ ਆ।
ਆ ਜਾ ਨਹੀਂ ਵਿਖਾ ਦੇ ਮੁਖੜਾ।
ਤੇ ਭਾਊ ਜੀ ਦੁੱਧ
ਦੁੱਧ ਵੀ ਐ ਵੇਲੇ ਉਤਰਾ ਤੋਂ ਲੱਖ ਨੂੰ ਗੱਲਾਂ ਤੇਰਾਂ ਆਖੀਏ, ਬਾਰਾਂ ਆਖੀਏ, ਗਿਆਰਾਂ ਕਿਲੋ ਇਹ ਵੇਲੇ ਹਾਜ਼ਰ ਤੇਰਾ ਭਾਂਡੇ ਚ ਪਾਉਣਾ।
ਗਿਆਰਾਂ ਕਿਲੋ, ਕੋਈ ਚਾਰ ਡੰਗ ਆਣ ਕੇ ਭੈਣ ਭਰਾ ਚੋਵੇ। ਮਾਫੀ ਚਾਹਣਾ, ਗਰਮੀ ਦੇ ਕਾਰਨ ਫੋਨ ਗਰਮ ਹੋ ਗਿਆ ਸੀ।
ਤੇ ਹੀਟ ਦਾ ਸਾਈਨ ਆਉਣ ਡਿਆ ਪਿਆ ਸੀ ਤੇ ਆਪਾਂ ਹੁਣ ਅੱਗੇ ਵੀਡੀਓ ਸ਼ੁਰੂਆਤ ਕਰਦੇ ਹਾਂ। ਤੇ ਭਾਊ ਜੀ ਆਪਣਾ ਪਹਿਲਾਂ ਧਾਰਾ ਮਰਾ ਦਈਏ, ਫਿਰ ਦੱਸਦੇ ਮੁੱਲ।
ਧਾਰਾ ਮਾਰ ਕੇ ਵਿਖਾ ਦਈਏ।
ਹਾਂਜੀ ਹਾਂਜੀ।
ਫੋਨ ਗਰਮ ਹੋ ਗਿਆ ਕਰਕੇ ਵਿੱਚ ਖਿਲਾਰ ਪੈ ਗਈ ਵੀਰ ਜੀ।
ਗਰਮੀ ਧੁੱਪ ਲੱਗੀ ਬੜੀ ਆ।
ਜਿਆਦੀ ਕਰਨਾ ਥੋੜੇ ਛਾਵੇਂ ਕਰ ਲੈ ਭਾਵੇਂ, ਕੋਈ ਗੱਲ ਨੀ।
ਕੋਈ ਗੱਲ ਨੀ, ਕੋਈ ਗੱਲ ਨੀ,
ਛਾਵੇਂ ਕਰ ਲੈ ਇੱਕ ਮਿੰਟ, ਐ ਪਾਸੇ ਤੇ ਭਾਵੇਂ ਉੱਥੇ ਛਾਵੇਂ ਖਲੋ ਜਾ, ਛਾਵੇਂ ਖਲੋ ਜਾ, ਕੋਈ ਗੱਲ ਨੀ।
ਕੋਈ ਗੱਲ ਨੀ।
ਜਦੋਂ ਪਸੰਦ ਹੀ ਲਾ ਕੇ ਆ ਜੂ
ਲਾਤੀ ਚਲਾਤੀ ਮੈਂ ਵੀਡੀਓ ਹੁਣ ਤੇ।
ਭਰਾ ਆਪਣੇ ਤੇ ਆਪਾਂ ਭਰਾਵਾਂ ਦੇ।
ਬਿਲਕੁਲ ਬਿਲਕੁਲ। ਲਓ ਮਿੱਤਰੋ, ਧਾਰਾਂ ਤੁਹਾਨੂੰ ਮਾਰ ਕੇ ਵਿਖਾਵਾਂਗੇ। ਤੇ
ਤਸੱਲੀ ਕਰਦਾ ਇਹ ਪੂਰੀ ਤੋਂ ਘਰੋਂ ਬੈਠਾ ਨਹੀਂ, ਦੋਸਤੀ ਆਪਣੀ ਜ਼ਿੰਮੇਵਾਰੀ ਆ।
ਲੱਥ ਆਈ ਆ ਕਰਮਾਂ ਵਾਲੀ, ਉਸੇ ਵੇਲੇ ਬੱਚਾ ਛੱਡਦੇ ਆ ਸਾਰੀ। ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ।
ਇਹ ਤੇ ਸਿਰਾ ਹੀ ਆ, ਜਿਆਦਾ ਹੀ ਪੋਲੀ ਆ ਤੇ ਮੈਂ ਤੇ ਲੱਗੀ ਗੱਲ ਸਿਰਾ ਵਾ ਸਿਰਾ ਵੀਰ।
ਕੱਦ ਕਾਠ ਬੜਾ ਭਾਊ ਜੀ ਮੈਂ ਨੇ। ਤੁਹਾਨੂੰ ਆ ਬੇਲ ਚੈੱਕ ਕਰਾਉਣਾ ਸੱਜਣੋ।
ਸਿੰਘ ਵੇਖ ਕੇ ਸਿੰਘ ਨੂੰ ਇਹ ਨਹੀਂ
ਭਾਊ ਜੀ ਮਾੜਾ ਜਿਹਾ ਮਾੜਾ ਜਿਹਾ ਪਾਸੇ ਆ, ਤੁਸੀਂ ਬੇਲ ਚੈੱਕ ਕਰ ਸਕਦੇ ਜੇ ਝੋਟੀ ਦੀ। ਬੇਲ ਬੱਤਾ ਬਹੁਤ ਚੰਗਾ ਝੋਟੀ ਦਾ।
ਆ ਜੁਗੜਾ
ਸੱਚੇ ਪਾਤਸ਼ਾਹ ਮਿਹਰ ਕਰੇ। ਦੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਤੇ ਆਹ ਉਦੋਂ ਤਾਂ ਵਾ ਛੇ ਦੰਦ। ਇੱਕ ਹੋਰ ਐਂਡ ਤੇ ਨਗੀਨਾ ਵਿਖਾਉਣੇ ਆ। ਤੇ ਉਹ ਪੁੱਤ ਆਪਣਾ ਉਹ ਖਲੋਤਾ ਆ। ਇਹ ਬਾਕੀ ਮੈਂ ਨੋਟ ਕਰਾ ਦਾ, ਇਹਦੇ ਚਾਰੇ ਪੈਰਾਂ ਤੇ ਨਿਸ਼ਾਨ ਜੇ, ਕਿਸੇ ਵੇਲੇ ਵੀਡੀਓ 'ਚ ਨਹੀਂ ਨਜ਼ਰ ਆਉਂਦਾ, ਸੌ ਗੱਲਬਾਤ ਹੁੰਦੀ ਆ।
ਚਾਰੇ ਪੈਰ ਤੋਂ ਪਿਆ
ਚਾਰੇ ਪੈਰ ਤੇ ਉੱਤੇ ਆ ਜੀ, ਉਹ ਚੈੱਕ ਕਰ ਸਕਦੇ ਜੇ, ਪਰਲੇ ਪੈਰ ਤੇ ਪਰਲੇ ਪਾਸੇ, ਇਹਦੇ ਵਿਚਕਾਰ ਪਿਛਲੇ ਬਰਾਬਰ
ਅਲੱਗ।
ਆ ਗਿਆ ਭਾਈ। ਆ ਤੁਸੀਂ ਚੈੱਕ ਕਰ ਸਕਦੇ ਜੇ, ਵੇਖੋ ਥਣ ਕੱਢਿਆ,
ਉਹ ਆਈ
ਦੇਖੋ ਥਣ।
ਥਾਣ ਤੇ ਉਹ ਜਿਹੜੀ ਮੂਲੀ ਨਹੀਂ ਤੁਰੀ ਗੁਰੂਆ, ਉਹ ਹੀ ਖਾਣ, ਉਹ ਹੀ ਖਾਣ ਜਿਹੜਾ ਚਾਹੂ ਨਾ ਕਿਤੇ ਗੱਲਾਂ ਹੀ ਗਾਂ ਗੁਰਗਾ ਵੀ ਵੇਖੇ ਦੁੱਖ ਟੁੱਟਦੇ ਦੁੱਖ ਬੜੇ।
ਆ ਹਾਈਬ੍ਰਿਡ ਮੂਲੀ, ਉਹ ਹਾਈਬ੍ਰਿਡ ਮੂਲੀ ਮਗਰਲਾ ਮਗਰਲਾ ਦੇ ਮੂਲਾ ਵਾ ਤੇ
ਅਸਲੀ ਗੱਲਾਂ ਚੱਕਰ ਕੀ ਆ, ਮਹਿੰਗਾ ਰੋ ਇੱਕ ਵਾਰ, ਸਸਤਾ ਰੋ ਵਾਰ ਵਾਰ ਹੈ।
ਬਿਲਕੁਲ।
ਸੁਣਾ
ਗਾਂ ਬਾਤਾਂ ਭਾਊ ਜੀ,
ਜੀ ਕਰਦਾ ਚੋਈ ਜਾਵਾਂ ਗੁਰੂਆ, ਕਮਾਲ ਦੀ ਗੱਲ ਕਿ ਨਹੀਂ?
ਗਾਂ ਬਾਤਾਂ ਭਾਊ ਜੀ।
ਕਿਉਂ
ਬਿਲਕੁਲ ਭਾਊ ਜੀ, ਬਹੁਤ ਵਧੀਆ, ਸੌ ਚੋਂ ਸੌ।
ਜਿਆਦੀ ਗੁਰੂਆ ਮਤਲਬ ਥਾਣੀ ਬਹੁਤਾ ਮਲਾਇ ਜਿਹੜਾ ਰੇਸ਼ਮੀ ਨਾ ਰੇਸ਼ਮੀ
ਮਤਲਬ ਖਿੱਚਣ ਦੀ ਵੀ ਲੋੜ ਨਹੀਂ ਪੈਂਦੀ ਭਾਊ, ਤੇਰੇ ਖਿੱਚ ਖਿੱਚ ਚੋਂਦਾ ਵਾ ਨਾ ਉੱਤ ਬਾ।
ਨਹੀਂ, ਇਹਦੇ ਭਾਵੇਂ ਖਿੱਚੀਏ ਨਾ ਆਵੇ, ਇਹਦੇ ਭਾਵੇਂ ਤਾਂ ਨੂੰ ਚੜਾ ਚੜਾਵੇ।
ਹਾਂ
ਮੈਂ ਕਦੀ ਚੋਈ ਨਹੀਂ ਆਂਦੇ ਦੱਸਦਾ ਇੱਧਰ ਜਿਆਦੀ ਗੁਰੂਆ, ਜਿਆਦੀ ਸਿਰਾ ਇੱਧਰ ਵੇਖ ਗੁਰੂਆ, ਮਲ ਇੱਧਰ ਵੇਖ ਸਿਰਾ ਹੀ ਆ ਗੁਰੂਆ।
ਬਿਲਕੁਲ ਬਿਲਕੁਲ, ਜਿਆਦੀ ਹੱਦੋਂ ਜਿਆਦੀ ਪੋਲੀ ਆ।
ਮੈਨੂੰ ਸਮਝ ਸਮਝੋ ਗੱਲ ਬਾਹਰ ਗੁਰੂਆ, ਐ ਪਿੱਛੋਂ ਚੋ ਅੱਗੋਂ ਚੋ, ਇਹ ਥੋੜਾ ਉੜਕ ਜੂਗੀ।
ਗਾਂ ਬਾਤਾਂ ਮੈਂ ਨਾ ਉੜਕੂ ਕਿੱਧਰ ਆ, ਇੱਧਰ ਦੇਖੋ,
ਮਨ ਗੱਲ ਕਾਦੀ, ਦੋਵੇਂ ਜਾਣੇ ਥੱਲੇ ਬਹਿ ਜਾਣ ਤੇ ਮੱਝ ਉੜਕ ਜੀ।
ਇਧਰੋਂ ਤੁਸੀਂ ਕੱਢੋ ਭਾਊ ਜੀ।
ਉਹ ਤੇ ਦੱਸੀ ਮੱਝ ਉੜਕ ਜੀ ਤੇ ਮੱਝ ਉੜ ਕੇ ਨਾ ਦੋ ਪਾਸੇ ਚੋਣਾ, ਮੈਂ ਸਾਰੀ ਚੋਂਦਿਆਂ ਤਾਈ ਤੇ ਮੱਝ ਫ੍ਰੀ ਦੇ ਦਾਂਗੇ ਵੀਰ।
ਬਾਕੀ ਖਿੱਚਣ ਦੀ ਥਾਂ ਲੋੜ ਨਹੀਂ, ਮੈਂ ਚੱਡੇ ਨਾਲ ਲਾ ਕੇ ਚੋਣ ਡਿਆ, ਚੱਡੇ ਨਾਲ ਤਾਂ ਲਾ ਦੇ, ਚੱਡੇ ਨਾਲ ਤਾਂ ਲਾ ਦੇ।
ਕਿਆ ਦੀ ਨਾ ਕਿਤਨਾ ਗੁਰੂਆ ਚਾਰ ਨਾ ਆਪਾਂ ਕੱਢ ਲੈ। ਅੱਜ ਗੁਰੂਆ ਡੇਢ ਸੌ ਕਿਲੋ ਦੁੱਧ ਹੋ ਵੀ ਗਿਆ ਪੰਜਾਂ ਘਰਾਂ ਦੀ।
ਖਿੱਚਣ ਦੀ ਲੋੜ ਨਹੀਂ ਆ।
ਤੇ ਮਗਰੇ ਦੇ ਵੀਰ ਕੱਟਾ ਜੋ ਕਈ ਨਾ ਮੈਨੂੰ ਦੱਸਿਆ ਨਹੀਂ ਜਾਂਦਾ, ਮਗਰੇ ਦੇ ਕੱਟਾ ਜੋ
ਵੇਖੋ ਵੇਖੋ ਚੱਡ ਕੱਢਿਆ ਕਰਮ ਵਾਲੀ ਨੇ।
ਜਿਆਦੀ ਸਿਰਾ ਗੱਲ ਹੈ ਵੀਰ ਜੀ। ਬਾਕੀ ਆਪਾਂ ਦੋ ਤਿੰਨ ਚਵਾਈਆਂ ਕਰ ਕਰ ਖੜੋ, ਦੋ ਤਿੰਨ ਚਵਾਈਆਂ ਕਰ ਕਰ ਵੀਰ, ਤਸੱਲੀਆਂ ਕਰ ਕਰ ਖੜੋ, ਤਸੱਲੀਆਂ। ਇਹ ਤੋੜਦੀ ਨੀ ਤੋੜਨੀ ਜੇ
ਤੋਰਤੀ ਭਾਊ ਜੀ, ਇੱਕ ਵਾਰੀ ਫੇਰ ਮਾੜਾ ਗੇੜਾ ਦਵਾ ਦਈਏ ਹੁਣ।
ਨਹੀਂ ਦੇ ਦੇ ਗੇੜਾ ਸ਼ੌਕ ਦਾ ਨਨਾਨੇ ਗੋਰੀਏ।
ਲੈ ਰੱਬ ਨੇ ਕਰਤਾ ਹੀ ਠੰਡਾ ਭਾਊ, ਹੁਣ ਆਪਾਂ ਕਸਰ ਕੱਢਾਂਗੇ ਜਿਹੜੀ ਰਹਿੰਦੀ।
ਓਹੋ ਗੇੜਾ ਕੀ ਗੇੜਾ ਦਿੱਤਾ ਗਿਆ, ਚਾਰ ਵੇਚਤੀਆਂ ਫੇਰ ਦੀਆਂ।
ਆ ਪੱਕੀ ਗੱਲ ਆ, ਸ਼ਾਰਟ ਵੀ ਚੜਾਵਾਂਗੇ, ਇਹ ਨਹੀਂ ਉਤਰਾਂ ਕਹੀ ਜਾਵਾਂਗੇ।
ਹੁਣ ਹਾਂ ਹੁਣ ਫੇਰ ਚੱਲੀ ਨਾ ਜਾ ਨਹੀਂ
ਪੱਕੀ ਗੱਲ ਆ, ਪੱਕੀ ਗੱਲ ਆ। ਲੈ ਜਾਓ ਭਾਊ ਜੀ, ਲੈ ਜਾਓ।
ਉਧਰੋਂ ਲਿਆ ਜਿਹੜਾ
ਬਾਕੀ ਵੀਡੀਓ ਨੂੰ ਥੋੜਾ ਹਾਈ ਕੁਆਲਿਟੀ ਦੇ ਕਰਕੇ ਕੱਲਾ ਕੱਲਾ ਅੰਗ ਵੇਖਿਆ ਕਰੋ ਡੰਗਰ ਦਾ, ਬਾਅਦ ਚ ਇੱਥੇ ਆਣ ਕੇ ਕੋਈ ਲੋਕ ਸ਼ੇਪ ਵਾਲੀ ਗੱਲ ਨਾ ਰਹਿ ਜੇ।
ਐਸੀ ਵੱਡੀ ਗੱਲ ਹੈ, ਇੱਕ ਮੈਂ ਰੱਖ ਬੈਠਾ ਇੱਥੇ।
ਉਹ ਤਾਂ ਹੀ ਮੈਂ ਕਿਹਾ ਨਾ ਫੋਨ ਪਾਸੇ ਰੱਖ ਦਿਓ।
ਇਹਨੂੰ ਆਂਦੇ ਮਿੱਤਰਾਂ ਦਾ ਨਾਂ ਚੱਲਦਾ,
ਲੈ ਆਓ ਭਾਊ ਜੀ,
ਇਹਨੂੰ ਆਂਦੇ ਮਿੱਤਰਾਂ ਦਾ ਨਾਂ ਚੱਲਦਾ।
ਆ ਪਿਆ ਜੇ ਵੇਚ ਕੇ ਪਾਸੇ ਹੀ ਰੱਖਿਆ ਆ। ਤੇ ਬਾਕੀ ਜਿਹੜੇ ਭਰਾਵਾਂ ਦਾ ਫੋਨ ਨਹੀਂ ਚੁੱਕਿਆ ਜਾਂਦਾ ਮਾਫੀ ਚਾਹੁੰਦੇ ਆ।
ਬਾਬੇ ਬਾਬੇ ਇੱਧਰ ਆ ਗਰਲਾਲ, ਸੁਣਾ ਗੱਲ ਸੁਣਾ, ਆ ਜਾ ਨਹੀਂ ਆ ਜਾ।
ਗਾਂ ਬਾਤਾਂ, ਗਾਂ ਬਾਤਾਂ ਭਾਊ ਜੀ, ਮੈਨੂੰ ਤਾਂ ਥਣ ਵੇਖ ਵੇਖ ਕੇ ਆਈ ਜਾਂਦਾ ਕਰਮ ਵਾਲੀ।
ਇਹ ਜਿਆਦੀ ਜਿਆਦੀ ਗੱਲ ਕੰਮ।
ਗਾਂ ਬਾਤਾਂ ਭਾਊ ਜੀ, ਬਾਕੀ ਚੱਡੇ ਦੇ ਵੀ ਨਿਸ਼ਾਨ ਜੇ।
ਬਾਕੀ ਵੀਰ ਸਾਡੇ ਤੇ ਨਾ ਰਿਓ ਚਵਾਈ ਕਰ ਕਰਕੇ।
ਬਿਲਕੁਲ
ਆ ਜਾ ਨਹੀਂ ਆ ਜਾ,
ਲੈ ਲਓ ਭਾਊ ਜੀ,
ਨਹੀਂ ਤੇ ਇਹ ਬੜੀ ਆਉਂਦੀ ਸਾਰੀਆਂ ਦੇ ਮੂੰਹ ਮੱਥੇ ਇੱਕੋ ਜਿਹੇ ਅੱਜ।
ਆਹ ਲੈ ਲਓ, ਲੈ ਲਓ ਭਾਊ ਜੀ।
ਮਾਂ ਝਾੜ ਹੋਇਆ ਈ ਉਹ ਸ਼ੁਕਰ ਹੈ ਰੱਬਾ, ਉਹ ਸ਼ੁਕਰ ਹੈ।
ਹਾਂ ਮਾਂ ਝਾੜ ਹੋਇਆ ਤੇ ਸ਼ੁਕਰ ਆ, ਸ਼ੁਕਰ ਆ। ਤੇ ਮੁੱਲ ਭਾਊ ਜੀ ਇਹਦਾ?
ਮੋਲਾ ਪੀਣਾ ਮੈਨੂੰ ਟੂੰਗਾ ਚੁੱਕ ਲੈਣ ਦੇ, ਕਈ ਜੇ ਤੱਕ ਟੂੰਗਾ ਨਹੀਂ ਚੁੱਕਣ ਦਿੰਦੇ, ਤੂੰ ਵੀ ਉਹ ਗੱਲ ਨਾ ਕਰ, ਆ ਚੁੱਕ ਜੇ ਟੂੰਗਾ।
ਨਹੀਂ ਮੈਂ ਤਾਂ ਕਹਿਣ ਡਿਆ ਆਪਣੀ ਵੀਡੀਓ ਲੰਮੀ ਹੁੰਦੀ ਜਾਂਦੀ ਹੈ ਨਾ।
ਇਹ ਮੁੱਲ ਕਰਨਾ ਭਾਵੇਂ ਮਤਲਬ ਇੱਕ ਵੀਹ ਕਰੀਏ, ਇੱਕ ਦਸ ਕਰੀਏ, ਇੱਕ ਲੱਖ ਤੇ ਤਿੰਨ ਹਜ਼ਾਰ ਰੁਪਇਆ ਬੁੱਚ ਪਾਉਣਾ। ਕੋਈ
ਜੱਟੋ ਇੱਕ ਤਿੰਨ ਲੈਣਾ ਇਹਦਾ।
ਮਤਲਬ ਦੋ ਚਵਾਈਆਂ ਕਰਕੇ ਮੱਝ ਦੇਣੀ ਆ।
ਹਾਂ ਤੇ ਅੱਗੇ ਆਹ ਪੀਸ ਆ ਗਿਆ, ਹੁਣ ਤੁਸੀਂ ਚੈੱਕ ਕਰ ਸਕਦੇ ਹੁਸਨ, ਇਹਨੂੰ ਆਂਦੇ ਹੁਸਨ, ਹੁਸਨ ਆਂਦੇ ਇਹਨੂੰ ਹੁਸਨ।
ਓਏ ਆ ਜਾ ਨੀ ਹੁਸਨਾ ਦੀ ਪਰੀਏ। ਮੈਂ ਨਾ ਮਾਰ ਕੇ ਗੁਰੂ ਅਮਰਦਾਸ ਦਿੰਦਾ ਗੁਰੂਆ ਹੈ।
ਗਾਂ ਬਾਤਾਂ ਭਾਊ ਜੀ, ਲੈ ਜਾ।
ਕਈ ਨਾ ਗਾਂ ਨਾ ਬਣ ਜਾਈਏ ਪੰਜ ਹਜ਼ਾਰ ਦੀ, ਉਹ ਨਹੀਂ ਲੱਭਦੀ ਗੁਰੂਆ।
ਤੇ ਹੋਰ ਬਾਕੀ ਇਹ ਗੱਬਣ ਜੇ ਕੋਈ ਤਿੰਨ ਲੈ ਲੇ ਚਾਰ ਲੈ ਲੇ ਤਿਆਰ ਹੀ ਆ।
ਇਹ ਰੱਬ ਤੋਂ ਬਿਨਾਂ ਵੀ ਕੋਈ ਬੰਦੇ ਦੀ ਕਰਾਈ ਨਹੀਂ ਚੱਲਦੀ।
ਪਤਲੀ ਚਮੜੀ 'ਚ ਸਿੰਗਲ ਹੱਡੀ ਤੇ ਥਣ ਤੁਹਾਡੇ ਸਾਹਮਣੇ ਆ। ਮੋੜ ਲਿਆ ਭਾਊ, ਮੂੰਹ ਦੀ ਬੜੀ ਮਿੱਠੀ ਭਾਊ ਜੀ।
ਉਹ ਮੂੰਹ ਦੀ ਫਿੱਕੀ ਵੀ ਕੋਈ ਹੋਊਗੀ, ਨੋਖੇ ਕੋਲ ਨਾ ਫਿੱਕੀ ਆ ਗਈ ਹਨਾ।
ਵੇਖੋ ਬਾਕੀ ਇਹ ਮੈਨੂੰ ਜ਼ਿਆਦਾ ਹੈਗੀ ਵੀ ਦੰਦਾਂ ਜਾ ਵੇਖ ਸਕਦੇ ਤੁਸੀਂ।
ਉਹ ਮੈਂ ਨਾ ਇਹ ਹੋਏ ਹਨਾ ਵੇ ਸਿੰਘ
ਗਾਂ ਬਾਤਾਂ
ਇਹ ਹਣਾ ਬਾਹਲੀ ਸਿਫਤ ਕੀ ਕਰਨੀ ਵੀਰ, ਤੂੰ ਆਪ ਹੀ ਦੇਖ ਲੈਣੀ ਆ।
ਹਾਂ, ਸਿਫਤ ਕਰਨ ਦੀ ਲੋੜ ਹੀ ਨਹੀਂ ਆ।
ਲੋੜੀ
ਬਾਕੀ ਅੱਜ ਤੋਂ ਚੌਂਕ ਦਿਨਾਂ ਨੂੰ ਦੱਸੂਗੀ ਕਿ ਮੈਂ ਹੈਗੀ ਆ। ਹੁਣ ਹੀ ਬੜਾ ਬਣਾਇਆ ਲੇਵਾ ਤੇ ਕੋਈ ਬਾਕੀ ਕਾਨੂੰਨੀ ਲੇਵੇ ਦੇ ਕੋਈ ਬਾਈ ਸ਼ਾਈ ਨਹੀਂ ਆ।
ਇਹ ਗੱਲ ਇਹ ਵੀਰ ਮੇਰੇ ਪਾਉਣ ਵਾਲੀ ਗੱਲ ਕਿਉਂ ਕੀਤੀ ਆਪਾਂ? ਮਾਰੇ ਪੰਜ ਸੱਤ ਬੰਦੇ ਖੜੇ ਆ ਤੇ ਭੈਣ ਭਰਾ ਸਾਹਮਣੇ ਝੋਟੀ ਦਾ ਆਪਾਂ ਜਾਇਜ਼ ਕਰ ਦੇਣੀ ਹੁੰਦੀ ਆ।
ਹਾਂ ਪੁੱਤ ਏ, ਬਿਲਕੁਲ ਬਿਲਕੁਲ।
ਇਹ ਗੱਲਾਂ ਤੇ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
ਹਾਂਜੀ
ਇਹ ਲੈ ਜੇ ਚਾਰ, ਇਹ ਲੈ ਜੇ ਪੰਜ, ਇਹ ਲੈ ਜੇ ਛੇ, ਇਹ ਲੈ ਜੇ ਹਫਤਾ ਤੇ ਭਾਵੇਂ ਸੂਪੇ ਭਰ ਕੇ ਤੇ ਸਮੁੰਦਰ ਆ।
ਹਾਂਜੀ ਹਾਂਜੀ
ਇਹ ਹਾਂ ਨਾ ਇਹ ਲੱਖ ਦੀ ਵਿਕਦੀ ਆ, ਪਚਾਨਵੇਂ ਦੀ ਵਿਕਦੀ ਆ, ਨੱਬੇ ਦੀ ਵਿਕਦੀ ਆ, ਨੱਬੇ ਤੋਂ ਦੋ ਦਾ ਦੀ
ਹਾਂਜੀ ਹਾਂਜੀ, ਬਿਲਕੁਲ ਜੀ। ਚਾਰ ਡਾ ਦੇ ਯਾਰ,
ਮਾਰੀ ਕੇ ਪਰ
ਡਾ ਦੇ ਯਾਰ, ਐਰ ਕੀ ਮੰਨ
ਚੱਲ ਕੋਈ ਗੱਲ ਨੀ। ਚਾਰ ਦਾ ਤੇ ਨੱਬੇ ਤੋਂ ਛਿਆਸੀ ਹਜ਼ਾਰ ਦੀ ਦੇਣੀ ਵੀ ਆ।
ਛਿਆਸੀ ਦੀ ਕੋਈ ਨਹੀਂ, ਕਰ ਦਾਂਗੇ ਮਾਣ।
ਉਹਦੇ ਚੋਂ ਬਸ ਪਿਆਰ ਮੁਹੱਬਤ ਨਾਲ ਛੋੜ ਛੱਪਾ, ਜਿਹੜਾ ਲੈਣ ਆਇਆ ਉਹਨੂੰ ਦੇ ਕੇ ਘਲਾਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ ਸੱਜਣੋ, ਆਹ ਕੁਝ ਚਾਰ ਨਗ ਸੀ ਆਪਣੇ ਕੋਲ ਜਿਹੜੇ ਆਪਾਂ ਤੁਹਾਨੂੰ ਵਿਖਾਏ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂ, ਮਾਲੀ ਦਾ ਰੇਟ ਨਹੀਂ ਕੀਤਾ ਵੀਰ ਜੀ।
ਹਾਂ, ਰੇਟ
ਇਹ ਤੇ ਭਾਵੇਂ ਦੋ ਦਾ ਵੇਚ ਦੋ, ਢਾਈ ਦਾ ਵੇਚ ਦੋ, ਮਤਲਬ ਇਹੋ ਜਿਹੇ ਚਾਰ ਚਾਰ ਲੱਖ ਦੇ ਵਿਕਦੇ ਆ। ਇਹਦਾ ਕੋਈ ਮੁੱਲ ਨਹੀਂ ਕਰ ਸਕਦਾ ਵੀਰ, ਜਿੱਡੀ ਕਿ ਇਹਨੂੰ ਰੱਬ ਨੇ ਸੂਰਤ ਲਾਈ, ਜਿੱਡਾ ਕਿ ਠੰਡਾ ਵਾ, ਮਾਰਨ ਮੂਰਨ ਵਾਲੀ ਤੇ ਗੱਲ ਹੀ ਨਹੀਂ ਇਹਦੇ ਚ ਤੇ।
ਬਾਕੀ ਸਿਰ ਬੜਾ ਚੌੜਾ ਕਰਮ ਵਾਲੇ ਦਾ।
ਹਾਂ, ਜੇ ਕਿਸੇ ਜੀ ਨੂੰ ਖੜਿਆ ਮਾਰੇ ਮਾਲੀ ਬਾਈ ਚਾਂਸ ਵੀਰ, ਇੰਨੀ ਕੁ ਤਾਰੀਫ ਇਹਦੀ ਮੈਂ ਕਰਦਾ ਵਾਂ, ਮਾਲੀ ਮੜਾ ਲਾਂਗੇ ਜੇ ਬੱਚੇ ਨੂੰ ਬੱਚੀ ਨੂੰ ਘੂਰੇ ਕਿਤੇ।
ਹਾਂ, ਜਿੱਦਾਂ ਮਰਜ਼ੀ ਆ, ਮਤਲਬ ਲੱਤਾਂ ਦੇ ਹੱਥ ਫੇਰ ਕੇ ਵਿਖਾਇਓ, ਮੈਂ ਨਵਾਉਣ ਡਿਆ ਹਾਂ ਕਿਤੇ।
ਮੈਂ ਇਹਨੂੰ ਭਾਵੇਂ ਇਹਨੂੰ ਕੁੜੀ ਹਵਾ ਚੋਈ ਜਾਈਏ, ਤੂੰ ਲੱਤਾਂ ਦੇ ਹੱਥਾਂ ਨਾ ਵਾ।
ਮੈਂ ਨਾ ਗਾਂ ਬਾਤਾਂ ਵਾਂ ਭਾਊ ਜੀ, ਮੈਂ ਨਾ ਜ਼ਿਆਦਾ ਹੀ ਠੰਡਾ। ਇਹ ਦੇਖੋ,
ਮੈਂ ਤੇ ਦੱਸੀ ਇਹ ਲੱਤਾਂ ਤੇ ਲੱਤ ਨਾਲ ਨਹੀਂ ਪੁੱਟੂਗਾ
ਇਹ ਦੇਖੋ, ਭਾਵੇਂ ਥੱਲਿਓਂ ਦੀ ਲੰਘ ਜੀਏ ਤੇ ਇਹ ਥੋੜਾ ਕਿਤੇ ਜਿੱਥੇ ਮਰਜ਼ੀ ਹੱਥ ਫੇਰੀ ਜਾਓ ਕਰਮ ਵਾਲੀ ਦੇ, ਇਹ ਥੋੜਾ ਕਿਤੇ ਹਿੱਲੂਗਾ ਕਿਤੇ ਕਰਮ ਵਾਲਾ।
ਨਾ ਤੋ ਕੋਈ ਗੱਲਬਾਤ ਹੀ ਨਹੀਂ ਵੀਰ। ਵੀਰ ਆਪਣੇ ਘਰੇ ਤੇ ਪ੍ਰਾਹੁਣੇ ਆਉ ਆਇਆ, ਇੱਕ ਗੱਲ ਆ
ਬਾਬਾ ਜੀ ਤੁਸੀਂ ਵੀ ਮਾਰ ਕੇ ਵਿਖਾ ਦਿਓ, ਕਿਸੇ ਵੇਲੇ ਹੁੰਦਾ ਦੂਜੇ ਨੇ ਹੱਥ ਨਾ ਫੜੀ ਹੋਵੇ।
ਨਾ ਨਾ ਲਾਤੇ ਨਹੀਂ ਕੀ ਆਂਦੇ ਹੁੰਦੇ ਮਜ਼ਾਕ ਆ, ਲੱਤ ਲਾ ਜੇ ਗੁਰੂਆ ਹੈ।
ਗਾਂ ਬਾਤਾਂ ਭਾਊ ਜੀ,
ਤੇ ਆ ਵੀ ਕੀ ਨਾਮ ਆ ਇਹ ਆ ਵਿਖਾ ਜਿਹਦਾ ਸਾਰਾ ਆਂਦੇ ਹੁੰਦੇ ਆ ਪ੍ਰੋਗਰਾਮ, ਜਿਹਦਾ ਕੰਮ ਆ ਇਹ ਹੈ ਆਵੇ।
ਆਹ ਕੰਮ ਆ ਜਿੰਨੇ ਮਤਲਬ ਦਸ ਬਾਰਾਂ ਮੱਝਾਂ ਰੱਖੀਆਂ ਪੱਕਾ ਚਾਹੀਦਾ ਜੀ। ਬਿਲਕੁਲ,
ਬਾਕੀ ਤੂੰ ਆਪ ਹੀ ਸਮਝ ਲੈਣਾ, ਬਹੁਤਾ ਨਾਂ ਲੈਣ ਦੀ ਕੀ ਲੋੜ ਇਹਦਾ।
ਕੀ ਲੋੜ ਆ। ਬਸ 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 ਬਸ, ਅੱਖਾਂ ਉੱਖਾਂ ਤੁਹਾਡੇ ਸਾਹਮਣੇ ਆ।
ਮਨ ਜਿਆਦਾ ਸੋਚ ਆ ਜ਼ਿਆਦਾ।
ਤੇ ਕੀ ਮੁੱਲ ਕਰਦਾ ਬਾਬਾ ਜੀ? ਮੈਂ ਫੇਰ ਇਹਦੇ ਹੁਸਨ ਚ ਹੀ ਖੁੱਬ ਗਿਆ।
ਤੇ ਵੀਰ ਮੇਰੇ ਆਪਾਂ ਵੀ ਇੱਕ ਦਸ ਕਰੀਏ, ਇੱਕ ਪੰਜ ਕਰੀਏ, ਲੱਖ ਤੋਂ ਵੀ ਪਿਆਰ ਮੁਹੱਬਤ ਕਰ ਦਾਂਗੇ, ਹੋਰ ਕੀ ਆ ਨਾ। ਜਿਹੜਾ ਲੈਣ ਜਿਹੜਾ ਲੈਣ ਆਇਆ ਉਹਨੂੰ ਦੇ ਕੇ ਘਲਾਵਾਂਗੇ।
ਲਓ ਜੱਟੋ, ਹੋਰ ਕੀ ਚਾਹੀਦਾ? ਠੀਕ ਆ ਭਾਊ ਜੀ, ਠੀਕ ਆ, ਮਿਹਰਬਾਨੀ ਭਾਊ ਜੀ।
ਹਾਂ, ਕੋਈ ਗੱਲ ਨਹੀਂ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਮੇਰਿਓ।
ਗੁਰੂ ਰਾਮਦਾਸ ਮਿਹਰ ਕਰੇ। ਕੋਈ ਮਾੜਾ ਚੰਗਾ ਮੂੰਹ ਚੋਂ ਲਫ਼ਜ਼ ਨਿਕਲਿਆ ਹੋਵੇ ਤੇ ਦੋਵੇਂ ਹੱਥ ਬੰਨ੍ਹ ਕੇ ਮਾਫੀ ਚਾਹਣਾ ਆ। ਆਪਾਂ ਕਿਸੇ ਨੂੰ ਦਿਲੋਂ ਦੁਖਾਉਣਾ ਨਹੀਂ ਚਾਹੁੰਦੇ, ਕਿਸੇ ਦਾ ਮਾੜਾ ਨਹੀਂ ਚਾਹੁੰਦੇ। ਸਾਰੇ ਆਪੋ ਆਪਣੀ ਜਗ੍ਹਾ ਠੀਕ ਆ, ਚੰਗਾ ਕੰਮ ਕਰੋ। ਪੈਸਾ ਬੜਾ ਔਖਾ ਬਣਦਾ, ਖੂਨ ਪਸੀਨੇ ਦੀ ਕਮਾਈ ਆ।
ਪਰ ਕੋਈ ਵੀ ਵੀਰ ਮੇਰਾ ਵਾ ਗੁੱਸਾ ਨਾ ਕਰੇ, ਬੱਚਾ ਨਾਲ ਵਿਖਾਇਆ ਕਰੋ।
ਹਾਂ, ਚੰਗੀ ਤਰ੍ਹਾਂ ਵਿਖਾਇਆ ਕਰੋ।
ਜਿਹੜਾ ਬੱਚਾ ਨਹੀਂ ਵਿਖਾਉਂਦਾ, ਸਮਝੋ ਭੈਣ ਭਰਾਓ, ਬੱਚਾ ਪਿੱਛੇ ਵੱਡਾ ਹੁੰਦਾ ਵਾ। ਜਿਹੜਾ ਬੱਚਾ ਨਹੀਂ ਵਿਖਾਉਂਦਾ, ਹਾਂ,
ਆਪਾਂ ਕਿਤੇ ਕਿਸੇ ਨਾਲ ਵੀਰ ਜੀ ਪੈਲੀ ਵੰਡਣੀ ਆ, ਜਿਹੜੀ ਗੱਲ ਆ। ਤੇ ਇਸੇ ਨਾਲ ਇਸੇ ਨਾਲ ਮੈਨੂੰ ਦਿਓ ਇਜਾਜ਼ਤ।
ਬੱਚਾ ਵੱਡਾ ਹੁੰਦਾ, ਜਿਹੜਾ ਬੱਚਾ ਨਹੀਂ ਵਿਖਾਉਂਦਾ ਵੱਡਾ ਹੁੰਦਾ ਵਾ। ਸੱਤ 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 ਮੱਝ- ਹਾਂ।
ਸਤਿ ਸ੍ਰੀ ਸਤਿ ਸ੍ਰੀ ਅਕਾਲ। ਤੇ ਕਮੈਂਟਾਂ 'ਚ ਆਪਣੇ ਨਗਰ ਦਾ ਨਾਂ ਜ਼ਰੂਰ ਲਿਖਿਆ ਕਰੋ, ਕਿੱਥੋਂ ਕਿੱਥੋਂ ਭੈਣ ਭਰਾ ਵੇਖਦੇ ਆ। ਤੇ ਸਤਿ ਸ੍ਰੀ ਅਕਾਲ ਪੰਜਾਬੀ।